ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਕੋਈ ਪਿੰਡ Khosa randhirhf ਤੇ ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਵੀਰ, ਤਹਿਸੀਲ ਵੀ ਇਹਨੂੰ ਮੋਗਾ ਪੈ ਜਾਂਦੀ ਆ। ਜੋ ਤੁਸੀਂ ਸਾਹਮਣੇ ਸਕਰੀਨ ਤੇ ਝੋਟੀ ਦੇਖ ਰਹੇ ਹੋ, ਇਹ ਵੀਰੇ ਦੂਜੇ ਸੂਏ ਸੂਈ ਹੋਈ ਆ। ਇਸ ਟਾਈਮ ਇਹਦਾ ਅੱਠ ਲੀਟਰ ਦੁੱਧ ਤਿਆਰ ਹੈ। ਤੁਸੀਂ ਵੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੀ ਚੰਗੀ ਆ। ਮਗਰ ਇਹਦੇ ਕੱਟਾ ਬਾਈ ਜੀ, ਤੁਸੀਂ ਕੱਟਾ ਵੇਖ ਸਕਦੇ ਹੋ ਵੀਰੇ। ਝੋਟੀ ਪੂਰਾ ਮੋਹ ਕਰਦੀ ਆ, ਮੂੰਹ ਮੱਥੇ ਦੀ ਚੰਗੀ ਆ ਵੀਰੇ। ਬਾਡੀ ਬਣਤਰ ਤੁਹਾਡੇ ਸਾਹਮਣੇ ਹੀ ਆ, ਤੋਰਾ ਵੇਖ ਸਕਦੇ ਹੋ ਬਾਈ ਤੁਸੀਂ। ਜੋ ਬਾਈ ਜੀ ਇਹਦੀ ਡਿਮਾਂਡ ਕਰ ਰਹੇ ਆ, ਉਹ ਪੈਂਹਠ ਹਜ਼ਾਰ ਰੁਪਈਆ ਮੁੱਲ ਕਰ ਰਹੇ ਆ ਬਾਈ ਇਹਦਾ, ਤੇ ਮੌਕੇ ਤੇ ਮਾਣ ਤਾਨ ਵੀ ਪੂਰਾ ਕੀਤਾ ਜਾਊਗਾ। ਆਸ ਕਰੋ ਵੀਰੇ ਅੱਜ ਦੋ ਨਗ ਵਿਕਾਊ ਆ, ਤੇ ਤੁਸੀਂ ਵੇਖ ਸਕਦੇ ਹੋ ਬਈ ਚੰਗਾ ਹਵਾਨਾ, ਥਣ ਬੰਨੇ ਦੀ ਚੰਗੀ ਹੈ। ਤੇ ਦੂਸਰਾ ਨਗ ਆ ਵੀਰੇ, ਇਹ ਵੀਰੇ ਝੋਟੀ ਪਹਿਲੇ ਸੂਏ ਸੂਣਾ ਹਜੇ, ਦਸਾਂ ਦਿਨਾਂ ਦੀ ਕੱਚੀ ਹੈ ਵੀਰੇ ਹਜੇ ਇਹ। ਮੂੰਹ ਮੱਥੇ ਦੀ ਚੰਗੀ ਹੈ ਵੀਰੇ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਸ਼ਾਨਦਾਰ ਆ। ਬਾਡੀ ਬਣਤਰ ਦੀ ਚੰਗੀ ਹੈ ਵੀਰੇ, ਚੰਗਾ ਥਣ ਲੱਗਿਆ ਹੋਇਆ ਵੇਖ ਸਕਦੇ ਹੋ ਤੁਸੀਂ। ਇਹ ਵੀਰੇ ਹਜੇ ਦਸਾਂ ਦਿਨਾਂ ਦੀ ਕੱਚੀ ਆ ਝੋਟੀ। ਬਾਡੀ ਬਣਤਰ ਦੀ ਚੰਗੀ ਹੈ ਵੀਰੇ, ਪਿੱਠ ਪੁੜੇ ਦੀ ਚੰਗੀ ਆ। ਤੇ ਜੋ ਬਾਈ ਜੀ ਇਹਦੀ ਡਿਮਾਂਡ ਕਰਦੇ ਆ, ਇਹਦਾ ਡਿਮਾਂਡ ਵੀਰੇ ਬਾਹਠ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਇਹਦੀ। ਤੁਸੀਂ ਵੇਖ ਸਕਦੇ ਹੋ ਬਾਈ, ਤੋਰਾ ਦੇਖ ਸਕਦੇ ਹੋ ਤੁਸੀਂ ਹੁਣ। ਮੂੰਹ ਮੱਥੇ ਦੀ ਬਹੁਤ ਚੰਗੀ ਆ ਵੀਰੇ, ਬਾਡੀ ਬਣਤਰ ਦੀ ਚੰਗੀ ਆ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ, ਚੰਗਾ ਤੋਰਾ। ਇਹਨਾਂ ਦੋਨਾਂ ਨਗਾਂ ਵਿੱਚੋਂ ਜੇ ਕੋਈ ਵੀ ਨਗ ਕਿਸੇ ਭਰਾ ਨੂੰ ਚੰਗਾ ਲੱਗਦਾ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇੱਕ ਰਿਕੁਐਸਟ ਹੀ ਹੈ ਵੀਰੇ, ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ ਸਾਰੇ ਜਾਣੇ।